ਥੱਪੜ ਮਾਰਿਆ ਮੇਰੀ ਗੱਲ੍ਹ ਦੇ ਉੱਤੇ ਇੰਨੀ ਜ਼ੋਰ ਦੀ, ਕਾਹਦੇ ਵਾਸਤੇ ਨਹੀਂ ਅਰੈਸਟ ਕੀਤਾ? ਕੱਲ੍ਹ ਦੀ ਥਾਰ, ਪਰਸੋਂ ਦੀ ਥਾਰ ਗੱਡੀ ਦੇ ਵਿੱਚ ਜਿਹੜੀ ਮੁਲਾਜ਼ਮ ਫੜੀ ਗਈ ਹੈ, 2022 ਦੀ ਮੇਰੇ ਘਰ ਵਾਲੇ ਨਾਲ ਰਹਿੰਦੀ ਸੀਗੀ। ਮੈਂ 2022 ਦੀ ਪਿੱਟ ਮਾਰੀ ਆ, ਨਸ਼ਾ ਵੇਚਦੀ ਹੈ, ਨਸ਼ਾ ਵੇਚਦੀ ਹੈ। ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਦਰਖਾਸਤਾਂ ਲਾ ਲਾ ਕੇ ਥੱਕ ਗਈ, ਭਗਵੰਤ ਮਾਨ ਤੱਕ ਜਾ ਜਾ ਥੱਕ ਗਈ, ਕਿਸੇ ਨੇ ਸੁਣਵਾਈ ਨਹੀਂ ਕੀਤੀ ਗੀ। ਪਰਸੋਂ 4 ਸਾਲਾਂ ਬਾਅਦ ਥਾਰ ਗੱਡੀ 'ਚ ਨਸ਼ੇ ਸਮੇਤ ਪਕੜੀ ਗਈ ਆ। ਔਰ ਰੱਬ ਜਦੋਂ ਮਾਰਦਾ ਨਾ, ਐਡੀ ਭਾਰੀ ਮਾਰਦਾ। ਥਾਰ ਗੱਡੀਆਂ ਦੋ, ਵਰਨਾ ਗੱਡੀ, 2 ਕਰੋੜ ਦੀ ਕੋਠੀ ਵਿਰਾਟ ਗ੍ਰੀਨ 'ਚ, ਦੋ ਆਈਫੋਨ ਬਰਾਮਦ ਹੋਏ ਮੌਕੇ ਤੇ। ਕਿੱਥੋਂ ਆਇਆ ਇੱਕ ਕਾਂਸਟੇਬਲ ਕੋਲ ਇੰਨਾ ਪੈਸਾ? ਸੁੱਤੀ ਹੋਈ ਸੀ ਸਰਕਾਰ ਜਾਂ 2022 ਦਾ ਨਾਲ ਰਹੀ ਜਾਂਦਾ ਬਲਵਿੰਦਰ ਸਿੰਘ ਹੈ। ਕਿੰਨਾ ਮੈਂ ਕਿਰਪਾਈ ਆ। ਕਹਿੰਦੇ ਕੀ ਸਬੂਤ ਹੈ ਤੁਹਾਡੇ ਨਾਲ ਰਹਿੰਦਾ, ਉਹਦੇ ਨਾਲ ਰਹਿੰਦਾ, ਕੀ ਸਬੂਤ ਹੈ? ਆ ਸ਼ਰੇਆਮ ਸਬੂਤ ਹੀ ਹੈ। ਕੋਰਟ ਦੇ ਵਿੱਚ ਕੀ ਕਰਨ ਆਇਆ ਸੀ? ਲੈਣਾ ਦੇਣਾ। ਉਹ ਚਿੱਟਾ ਲੈ ਕੇ ਆਂਦੀ ਸੀਗੀ, ਉਹਦੇ ਕੋਲ ਥਾਰ ਗੱਡੀ ਦੇ ਸਟਿੱਕਰ ਲੱਗੇ ਸੀ, ਉਹ ਚਿੱਟਾ ਲੈ ਕੇ ਆਂਦੀ ਸੀ, ਨਾਕਿਆਂ ਤੋਂ ਟੱਪਦੀ ਸੀ ਕਿਉਂਕਿ ਉਹ ਪੁਲਿਸ ਵਾਲੀ ਸੀਗੀ। ਬਲਵਿੰਦਰ ਸਿੰਘ ਕੁੜੀਆਂ ਦੇ ਵਿੱਚ ਵੇਚਦਾ ਸੀਗਾ, ਸਰਸੇ ਵੇਚਦਾ ਸੀ, ਉੱਚਾ ਮੰਡੀ ਵੇਚਦਾ ਸੀ। ਇੱਕ ਇੱਕ ਗੱਲ ਦੀ ਸਬੂਤ ਹੈ ਮੇਰੇ ਕੋਲ, ਪਰ ਪ੍ਰਸ਼ਾਸਨ ਨੇ ਸੁਣੀ ਨਹੀਂ ਮੇਰੀ। ਕਿਉਂ ਨਹੀਂ ਸੁਣੀ ਗੀ? ਵੱਡੇ ਅਧਿਕਾਰੀਆਂ ਨਾਲ ਲਿੰਕ ਸੀਗੇ, ਉਹਦੇ ਪਰਦੇ ਮੈਂ ਫਾਸ਼ ਕਰ ਰਹੀ ਹਾਂ, ਮੈਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕਾਹਦੇ ਵਾਸਤੇ? ਤੁਹਾਡੀ ਪਬਲਿਕ ਦੇ ਸਾਹਮਣੇ ਮੇਰੇ ਥੱਪੜ ਮਾਰਿਆ ਬਲਵਿੰਦਰ ਸਿੰਘ ਨੇ। ਕਹਿੰਦੇ ਉਹਨੂੰ ਅਰੈਸਟ ਕਰ ਲਿਆ, ਉਹਨੂੰ ਅਰੈਸਟ ਕਰ ਲਿਆ। ਕਿੱਥੇ ਉਹਨੂੰ ਅਰੈਸਟ ਕੀਤਾ ਗਾ? ਆਹ ਬੰਦਾ ਕੀ ਲੈਣ ਆਇਆ? ਮੈਨੂੰ ਅੱਜ ਪਬਲਿਕ ਦੇ ਸਾਹਮਣੇ ਥੱਪੜੋ ਥੱਪੜੀ ਕਰੀ ਜਾਂਦਾ, ਕੱਲ੍ਹ ਨੂੰ ਮੇਰੇ ਨਾਲ ਕੁਝ ਵੀ ਕਰ ਸਕਦਾ। ਜ਼ਿੰਮੇਵਾਰੀ ਚੱਕੂਗੀ ਸਰਕਾਰ? ਚੱਕਦੀ ਆ ਜ਼ਿੰਮੇਵਾਰੀ ਸਰਕਾਰ? ਮੈਂ ਅਧਿਕਾਰੀਆਂ ਦੇ ਨਾਮ ਲੈਂਦੀ ਆ, ਆਈਪੀਐਸ ਰੈਂਕ ਦੇ ਬੰਦਿਆਂ ਦੀ ਸਪੋਰਟ ਕਰਦੇ ਨੇ, ਮੈਂ ਉਹਨਾਂ ਤੇ ਕਰ ਲੈਂਦੀ ਆ। ਮੇਰੇ ਬੱਚਿਆਂ ਦੀ ਸੁਰੱਖਿਆ ਤਾਂ, ਮੇਰੀ ਸੁਰੱਖਿਆ ਤੇ ਕੌਣ ਜ਼ਿੰਮੇਵਾਰ ਹੈ? ਮੈਨੂੰ ਕੁਝ ਵੀ ਹੋ ਗਿਆ, ਮੈਂ ਮੇਰੇ ਬੱਚਿਆਂ ਸਮੇਤ, ਦੋਵੇਂ ਕੁੜੀਆਂ ਸਮੇਤ ਬੱਸ ਸਟੈਂਡ ਦੇ ਕੋਲ ਭੁੱਖ ਹੜਤਾਲ ਤੇ ਬਹੂੰਗੀ। ਕੁਛ ਮਰਜ਼ੀ ਹੋ ਜੇ, ਚਾਹੇ ਮੈਨੂੰ ਅੰਦਰ ਕਰ ਦਿਓ, ਚਾਹੇ ਮੈਨੂੰ ਕੁਛ ਮਰਜ਼ੀ ਕਰ ਦਿਓ, ਮੈਂ ਇਸ ਜਨਾਨੀ ਦੇ ਪਰਦੇ ਫਾਸ਼ ਕਰੂੰਗੀ। ਜਿਹੜੇ ਜਿਹੜੇ ਅਧਿਕਾਰੀਆਂ ਨੇ ਇਹਦੀ ਸਪੋਰਟ ਕੀਤੀ, ਮੈਂ ਉਹਨਾਂ ਦੇ ਪਰਦੇ ਫਾਸ਼ ਕਰੂੰਗੀ। ਕੁਛ ਮਰਜ਼ੀ। ਰੰਡੀਏ, ਆ ਰੰਡੀਏ, ਕੀੜੇ ਪੈਣ ਤੈਨੂੰ ਗੰਦੀਏ, ਕਿੱਥੇ ਤੂੰ ਬਦਮਾਸ਼ੇ, ਘਰ ਖਰਾਬ ਕਰਤਾ। ਆ ਰੰਡੀਏ, ਨਸ਼ਾ ਤਸਕਰੇ, ਫੜੀ ਜਾ ਇਹਨੂੰ, ਫੜੀ ਦੇ ਜੁੰਡੇ, ਫੜੀ ਦੇ ਗੰਦੀ ਦੇ, ਇਹਨੇ ਘਰ ਖਰਾਬ ਕਰ, ਇਹਨੇ ਫੜ ਲੈ ਦੇ ਜੁੰਡੇ, ਮਾਰੀ ਇਹਨੂੰ ਕੁੱਤੀ ਨੂੰ, ਬਦਮਾਸ਼ ਨੂੰ।
ਇੱਥੇ ਬਹਿ ਜਾ, ਇੱਥੇ ਬਹਿ ਜਾ।
ਆਂਦੇ, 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 ਆਂਦੇ। ਕੁੱਤੀਏ, ਬਾਹਰ ਆ ਤੂੰ ਗੰਦੀਏ। ਰੰਡੀ ਨੇ ਘਰ ਖਰਾਬ ਕਰਤਾ ਮੇਰੀਆਂ ਫੁੱਲਾਂ ਵਰਗੀਆਂ। ਗੰਦੀ, ਗੰਦੀ ਨੇ, ਗੰਦੀ ਨੇ ਮੇਰੇ ਫੁੱਲਾਂ ਵਰਗੀਆਂ ਕੁੜੀਆਂ ਨੂੰ ਰੋਲਤਾ ਦਰ ਦਰ ਤੇ, ਗੰਦੀਆਂ ਨੂੰ। ਗੰਦੀ, ਆ ਗੰਦੀਏ, ਆ ਗੰਦੀਏ, ਕਿੱਥੇ ਗੰਦੀ, ਕਿੱਥੇ ਰੰਡੀ? ਬਦਮਾਸ਼ ਨੇ ਮੇਰੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰਤੀ। ਨਸ਼ਾ ਤਸਕਰ, ਆ ਨਸ਼ਾ ਤਸਕਰ, ਕਿੰਨੇ ਜਣੇ ਦੇ ਘਰ ਖਾਏਂਗੀ, ਕਿੰਨੇ ਜਣਿਆਂ ਦੇ ਪੁੱਤਾਂ ਨੂੰ ਫਸਾਏਂਗੀ, ਜੇਲ੍ਹ ਦੇ ਵਿੱਚ ਲੈ ਕੇ ਜਾਏਂਗੀ, ਕਿੰਨੇ ਜਣਿਆਂ ਦੇ ਛਿੱਤਰਾਂ ਲਵਾਏਂਗੀ? ਰੰਡੀ, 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 ਗੰਦੀ ਕਿਤੇ ਥਾਂ ਦੀ।